ਸਿਹਤ ਵਿਭਾਗ ਦੀ ਟੀਮ ਵੱਲੋਂ ਰਾਜਪੁਰਾ ਦੇ ਦੋ ਦੁਕਾਨਾਂ ਤੇ ਦੇਸੀ ਘੀ ਦੇ ਤੇਲ ਦੇ ਭਰੇ ਸੈਂਪਲ ਲੈਣ ਲਈ ਜਦੋਂ ਸਿਹਤ ਵਿਭਾਗ ਦੀ ਟੀਮ ਪਹੁੰਚੀ ਤਾਂ ਪਤਾ ਲੱਗਣ ਤੇ ਹੀ ਦੁਕਾਨਦਾਰਾਂ ਨੇ ਆਪਣੀਆਂ ਦੁਕਾਨਾਂ ਬੰਦ ਕਰਕੇ ਭੱਜ ਗਏ।
ਦੱਸੋ ਜੀ, ਦੱਸੋ।
2 ਮਿੰਟ ਸਰ, ਤੁਸੀਂ ਦੱਸ ਦਿਓ, ਅਸੀਂ ਸੈਂਪਲ ਭਰੇ, ਕਾਹਦੇ ਸੈਂਪਲ ਭਰੇ, ਕਿੰਨੇ ਭਰੇ, ਅਸੀਂ ਕਿਹੜਾ ਕੋਈ ਤੁਹਾਡੇ ਕੋਲ ਹੋਰ ਪੁੱਛ ਰਹੇ ਹਾਂ।
ਸਰ, ਅੱਜ ਤੁਸੀਂ ਰਾਜਪੁਰੇ ਆਏ, ਕੀ ਕਹਿਣਾ ਚਾਹੁੰਦੇ?
ਇਹ ਸੈਂਪਲਿੰਗ ਤੇ ਆਏ ਸੀਗੇ ਜੀ, ਦੋ ਸੈਂਪਲਸ ਲਿੱਤੇ ਹੈ। ਇੱਕ ਦੇਸੀ ਘਿਓ ਦਾ ਲਿੱਤਾ ਹੈ ਜੀ, ਇੱਕ ਮਸਟਰਡ ਆਇਲ ਦਾ ਲਿੱਤਾ।
ਕਿਹੜੇ ਕਿਹੜੇ ਕੰਪਨੀ ਦੇ ਜੀ?
ਕੋਈ ਬ੍ਰਾਂਡ ਨੇਮ ਇੱਕ ਪਾਰਸ ਹੈ ਜੀ, ਇੱਕ ਆਪਣਾ ਕਿਚਨ ਦਾ।
ਸਰ, ਕੀ ਕਾਰਵਾਈ ਹੋਊਗੀ ਇਸ ਤੋਂ ਬਾਅਦ ਜੀ ਫਿਰ ਹੁਣ?
ਉਹ ਤਾਂ ਰਿਪੋਰਟ ਆਉਣ ਤੋਂ ਬਾਅਦ ਕਾਰਵਾਈ, ਜੋ ਵੀ ਬਣਦੀ ਕਾਰਵਾਈ ਉਹ ਕਰਾਂਗੇ।
ਸਰ, ਇਸ ਤੋਂ ਬਿਨਾਂ ਕਿਤੇ ਹੋਰ ਵੀ ਜਾਣ ਦੀ ਸਲਾਹ ਜੀ?
ਕੋਈ ਗੱਲ ਨਹੀਂ, ਇਹ ਅਸੀਂ ਸਾਡੀ ਗੁਪਤ ਹੈ ਜੀ, ਅਸੀਂ ਆਪਣੇ ਆਪ ਇਹ ਰਿਵੀਲ ਨਹੀਂ ਕਰ ਸਕਦੇ।
ਅੱਛਾ ਜੀ। ਨਹੀਂ ਸਰ, ਜਿਹੜੀ ਇਸ ਤੋਂ ਪਹਿਲਾਂ ਕੋਈ ਸੈਂਪਲਿੰਗ ਕੀਤੀ ਸੀਗੀ, ਉਹਦੇ ਜਿਹੜੇ ਹੈਗੇ ਆ, ਉਹ ਕਦੋਂ ਤੱਕ ਆ ਜਾਣਗੇ ਜੀ ਉਹਦੀ ਰਿਪੋਰਟ?
ਵਿਦਇਨ 15 ਡੇਜ਼ ਆ ਜਾਣਗੇ ਜੀ ਰਿਪੋਰਟਸ।
ਅੱਛਾ ਜੀ, ਤੇ ਇਹਦੀ ਵੀ 15 ਦਿਨਾਂ ਬਾਅਦ ਆਊਗੀ?
ਚਲੋ ਬਸ ਹੁਣ ਅਸੀਂ, ਹਾਂ।
ਸਰ, ਅੱਜ ਜਿਹੜੀ ਸੈਂਪਲਿੰਗ ਕੀਤੀ ਹੈ, ਇਹਦੇ ਬਾਰੇ ਜਾਣਕਾਰੀ ਦਿਓ।
ਅਸੀਂ ਟੋਟਲ ਚਾਰ ਸੈਂਪਲ ਲਿੱਤੇ ਆ ਜੀ।
ਕਿਸ ਕਿਸ ਚੀਜ਼ ਦੇ ਸਰ?
ਘਿਓ ਦੇ ਲਿੱਤੇ ਤੇ ਮਸਟਰਡ ਆਇਲ ਦੇ।
ਦੇਸੀ ਘਿਓ ਸਰ?
ਹਾਂਜੀ, ਦੇਸੀ ਘਿਓ ਤੇ ਮਸਟਰਡ ਆਇਲ।
ਅੱਛਾ ਜੀ।
ਕਿਹੜੀ ਕਿਹੜੀ ਦੁਕਾਨ ਤੋਂ ਲਿਆ ਸਰ?
ਇੱਕ ਜਵਾਹਰ ਮਾਰਕੀਟ ਤੋਂ ਲਏ ਜੀ।
ਇਹ ਤਾਂ ਰਾਜਾ ਰਾਮ ਸਾਡਾ ਫਰਮ ਦਾ ਨਾਮ ਹੈ, ਦੂਜੀ ਕੀ ਹੈ?
ਹਾਂਜੀ, ਦੂਜਾ ਨਾਮ ਮੈਨੂੰ ਯਾਦ ਨਹੀਂ ਹੈ, ਇੱਥੇ ਹੀ ਹੈ ਜੀ, ਸ਼ਾਪ ਨੰਬਰ 7 ਤੇ ਸੀ।
ਪਿੱਛੇ।
ਸਰ, ਹੁਣ ਇਸ ਤੋਂ ਬਾਅਦ ਫਿਰ ਕੀ ਕਾਰਵਾਈ ਹੋਊਗੀ ਜੀ?
ਇਸ ਤੋਂ ਬਾਅਦ ਨਾ ਜਿਵੇਂ ਰਿਪੋਰਟ ਆਏਗੀ, ਉਸ ਹਿਸਾਬ ਨਾਲ ਕਾਰਵਾਈ ਹੋਏਗੀ। ਜੇ ਤਾਂ ਸੈਂਪਲ ਫੇਲ ਆਣਗੇ ਤਾਂ ਫਿਰ ਕੋਰਟ ਵਿੱਚ ਕੇਸ ਲਾਵਾਂਗੇ ਜੀ ਇਹਨਾਂ ਦੇ ਖਿਲਾਫ।
ਅੱਛਾ ਜੀ।
ਠੀਕ ਹੈ ਜੀ।
ਤੇ ਹੋਰ ਵੀ ਸਰ, ਇਸ ਤੋਂ ਬਿਨਾਂ ਅੱਜ ਦੋ ਦੁਕਾਨਾਂ ਬਿਨਾਂ ਹੋਰ ਵੀ ਕਿਤੇ ਜਾਣ ਦੀ ਸਲਾਹ ਜੀ?
ਹਾਂ, ਅਸੀਂ ਦੇਖਦੇ ਹਾਂ, ਇਹ ਤਾਂ ਇਨਫੋਰਮੇਸ਼ਨ।
ਤੁਹਾਡੇ ਆਪਣੀ ਸੈਕੰਡ ਇਨਫੋਰਮੇਸ਼ਨ।
ਹਾਂ, ਹਾਂਜੀ, ਹਾਂਜੀ।
ਸਰ, ਸਾਡੀ ਇਹ ਬੇਨਤੀ ਹੈ ਕਿ ਅੱਜ ਜਿਹੜਾ ਤੁਸੀਂ ਸੈਂਪਲਿੰਗ ਕੀਤੀ ਹੈ, ਇਹ ਕਿਸੇ ਸ਼ਿਕਾਇਤ ਤੇ ਕੀਤੀ ਹੈ ਕਿ ਆਪਣਾ ਡਿਪਾਰਟਮੈਂਟ ਰੂਟੀਨ ਦੀ ਚੈਕਿੰਗ ਹੈ?
ਇਹ ਡਿਪਾਰਟਮੈਂਟ 'ਚ ਕੋਈ ਇਨਫੋਰਮੇਸ਼ਨ ਹੈ ਜੀ, ਅਸੀਂ ਡਿਪਾਰਟਮੈਂਟ ਦੇ ਹਿਸਾਬ ਨਾਲ ਕਰ ਰਹੇ ਹਾਂ, ਜਿਵੇਂ ਸਾਨੂੰ ਇਨਫੋਰਮੇਸ਼ਨ ਆ ਰਹੀ ਹੈ ਉਸ ਹਿਸਾਬ ਨਾਲ ਕਰ ਰਹੇ ਹਾਂ।
ਇਹ ਸਰ ਘੀ ਦੀ ਸਿਰਫ ਤੁਸੀਂ ਸੈਂਪਲਿੰਗ ਕਰ ਰਹੇ ਹੋ, ਪਹਿਲੇ ਉਸ ਦਿਨ ਆਏ ਹੋ ਤਾਂ ਵੀ ਘੀ ਦਾ ਕੀਤਾ ਹੈ, ਅੱਜ ਵੀ ਜਿਹੜਾ ਘੀ ਦਾ ਕੀਤਾ, ਦੇਸੀ ਘੀ ਦਾ। ਕੋਈ ਦੇਸੀ ਘੀ ਦੇ ਰਾਜਪੁਰੇ ਤੋਂ ਨਕਲੀ ਬਣਨ ਦੀ ਸ਼ਿਕਾਇਤ ਹੈ, ਕੀ ਹੈ?
ਹਾਂ, ਕੋਈ ਸ਼ੱਕ ਹੈ ਜੀ, ਕੋਈ ਡੁਪਲੀਕੇਟ ਤਾਂ ਨਹੀਂ ਵਿਕ ਰਿਹਾ। ਘਿਓ ਦੀ ਅਡਲਟ੍ਰੇਸ਼ਨ ਜੇ ਹੈਗੀ ਹੈ ਤਾਂ ਅਸੀਂ ਉਹ ਚੈੱਕ ਕਰ ਰਹੇ ਹਾਂ ਜੀ।
ਇੱਕ ਸਰ, ਤੁਹਾਨੂੰ ਪਹਿਲੇ ਵੀ ਇਨਫੋਰਮੇਸ਼ਨ ਦਿੱਤੀ ਸੀ ਪਿੱਛੇ 15 ਜੂਨ ਨੂੰ, ਇੱਕ ਉੱਥੇ ਸਬਜ਼ੀ ਮੰਡੀ ਦੇ ਵਿੱਚ ਪੁਰਾਣਾ ਜਿਹੜਾ ਫਰੂਟ ਹੁੰਦਾ ਹੈ, ਐਕਸਪਾਇਰ ਜਿਹੜਾ ਮਾਲ ਹੁੰਦਾ, ਉਹਦਾ ਸਟਿੱਕਰ ਉਤਾਰ ਕੇ ਉੱਥੇ ਵੇਚਿਆ ਜਾ ਰਿਹਾ ਹੈਗਾ। ਤੁਹਾਨੂੰ ਮੈਂ ਵੀਡੀਓ ਵੀ ਭੇਜੀ ਸੀ, ਉਹਦੇ ਤੇ ਅੱਜ ਤੱਕ ਕਾਰਵਾਈ ਨਹੀਂ ਹੋਈ, ਕੀ ਕਾਰਨ?
ਕਰ ਹਾਂਜੀ, ਕਰ ਲੈਂਦੇ ਹਾਂ।
ਸਰ, 25 ਦਿਨ ਹੋ ਗਏ ਸਰ ਉਹਨਾਂ ਦੇ। ਔਰ ਰੈਗੂਲਰ ਕੰਮ ਚੱਲ ਰਿਹਾ, ਉਹ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ।
ਕੋਈ ਗੱਲ ਨਹੀਂ, ਦੇਖ ਲੈਂਦੇ ਹਾਂ ਜੀ, ਅਰਜੈਂਟ ਬੇਸਿਸ ਤੇ ਦੇਖ,
ਸਰਕਾਰ ਕਹਿੰਦੀ ਹੈ ਸੂਚਨਾ ਦਿਓ, ਅਸੀਂ ਸੂਚਨਾ ਦਿੱਤੀ, ਉਹ ਤੇ ਕਾਰਵਾਈ ਨਹੀਂ ਹੋਈ।
ਅਰਜੈਂਟ ਬੇਸਿਸ ਤੇ ਦੇਖ ਲੈਂਦੇ।
ਸਰ, ਜਿਸ ਤਰ੍ਹਾਂ ਤੁਸੀਂ ਸੈਂਪਲਿੰਗ ਅੱਜ ਕੀਤੀ ਹੈ, ਇਸ ਤੋਂ ਪਹਿਲਾਂ ਵੀ ਵਿਭਾਗ ਸੈਂਪਲਿੰਗ ਕਰਨ ਆਇਆ ਸੀਗਾ, ਕਿੰਨੇ ਦਿਨਾਂ ਬਾਅਦ ਰਿਪੋਰਟ ਆ ਜਾਂਦੀ ਹੈ ਜੀ?
ਹਾਂਜੀ, ਇਹ 15 ਡੇਜ਼ ਬਾਅਦ ਆ ਜਾਂਦੇ ਜੀ।
15 ਦਿਨਾਂ ਬਾਅਦ, 15 ਦਿਨਾਂ ਬਾਅਦ ਇਹਦੀ ਆਊਗੀ ਰਿਪੋਰਟ।
ਹਾਂਜੀ ਹਾਂਜੀ
ਤੇ ਸਰ, ਜਿਹੜਾ ਤੁਸੀਂ ਸੈਂਪਲਿੰਗ ਕਰਦੇ ਹੋ ਨਾ, ਇਹਦੇ ਸਰ ਕੋਈ ਕੀ ਮਤਲਬ ਉਸਦਾ ਕੀ ਹੁੰਦਾ, ਜੁਰਮਾਨਾ ਹੁੰਦਾ ਕੋਈ, ਕੀ ਕੀ ਹੁੰਦਾ? ਸਾਨੂੰ ਕਦੇ ਉਸ ਤੋਂ ਬਾਅਦ ਇਨਫੋਰਮੇਸ਼ਨ ਕੋਈ ਮਿਲਦੀ ਹੈ ਜੀ? ਕੋਈ ਫਾਈਨ ਫੂਨ ਵਗੈਰਾ ਹੁੰਦਾ ਜੀ ਡਿਪਾਰਟਮੈਂਟ ਵੱਲੋਂ?
ਹਾਂਜੀ, ਫਾਈਨ ਹੁੰਦਾ ਜੀ, ਫਾਈਨ ਹੁੰਦਾ।
ਕਿੰਨਾ ਕੁ ਫਾਈਨ ਹੋ ਜਾਂਦਾ ਜੇ ਮਤਲਬ ਖਰਾਬ ਹੋਏ ਮਾਲ?
ਇਹ ਅਲੱਗ-ਅਲੱਗ ਜਿਸ ਹਿਸਾਬ ਦੀ ਰਿਪੋਰਟ ਆਉਂਦੀ ਹੈ, ਉਸ ਹਿਸਾਬ ਨਾਲ ਜਿਹੜੇ ADC ma'am ਹੈ ਜਾਂ CGM ਸਾਹਿਬ ਹੈ, ਉਸ ਹਿਸਾਬ ਨਾਲ ਉਹਨਾਂ ਦੀ ਕੋਰਟ ਦੇ ਕੇਸ ਲੱਗਦਾ, ਉਹ ਡਿਸਾਈਡ ਕਰਦੇ ਕਿੰਨਾ ਜੁਰਮਾਨਾ ਲਾਉਣਾ।
ਕੋਈ ਸਜ਼ਾ ਵੀ ਹੁੰਦੀ ਹੈ ਇਹਦੇ 'ਚ?
ਹਾਂਜੀ, ਸਜ਼ਾ ਵੀ ਹੁੰਦੀ ਹੈ।
ਕੋਈ ਨੇੜੇ ਭਵਿੱਖ ਵਿੱਚ ਕਿਸੇ ਬੰਦੇ ਨੂੰ ਸਜ਼ਾ ਹੋਈ ਹੈ ਕੋਈ ਕਿਤੇ?
ਮੇਰੀ ਨੌਲੇਜ 'ਚ ਨਹੀਂ ਹੈ ਜੀ, ਹੁਣ 6 ਮਹੀਨੇ 'ਚ ਕੋਈ ਕਿਸੇ ਨੂੰ ਕੋਈ ਸਜ਼ਾ ਨਹੀਂ ਹੋਈ। ਠੀਕ।
Thank you. ਨਾ ਜੀ ਆਪਣਾ?
ਮੇਰਾ ਦੀਵਾਨ ਚੰਦ ਹੈ ਜੀ।
ਦੁਕਾਨ ਫਰਮ ਦਾ ਨਾਮ ਕੀ ਹੈ?
ਫਰਮ ਨਾਲ ਸਚਦੇਵਾ ਟ੍ਰੇਡਿੰਗ ਕੰਪਨੀ।
ਅੱਜ ਉਹ ਸੈਂਪਲ ਵਾਲੇ ਆਏ ਸੀ, ਕਿਸ ਚੀਜ਼ ਦਾ ਸੈਂਪਲ ਲੈ ਕੇ ਗਏ?
ਦੋ ਸੈਂਪਲ ਲੈ ਕੇ ਆਏ, ਇੱਕ ਸਰਸੋਂ ਤੇਲ ਦਾ, ਇੱਕ ਦੇਸੀ ਘੀ ਪਾਰਸ ਕੰਪਨੀ ਦਾ।
ਨਹੀਂ, ਇਹ ਕਿਹੜੀ ਕੰਪਨੀ ਦੇ ਹੈਗੇ? ਸਰਸੋਂ ਤੇਲ ਕਿਹੜੀ ਕੰਪਨੀ ਦਾ ਹੈ?
ਇਹ ਆਪਣਾ ਕਿਚਨ।
ਕਿੰਨੇ ਸੈਂਪਲ ਲੈ ਗਏ?
ਦੋ ਸੈਂਪਲ ਲੈਂਗੇ, ਦੋ।
ਕੋਈ ਤੁਹਾਨੂੰ ਕੀ ਲੱਗਦਾ, ਕੋਈ ਸ਼ਿਕਾਇਤ ਸੀਗੀ ਜਾਂ ਵੈਸੇ ਆਏ ਸੀ?
ਨਹੀਂ, ਪਰ ਆਪਣਾ ਪਤਾ ਵੈਸੇ ਆ ਗਿਆ ਜੀ।
ਫਿਰ ਤੁਹਾਡੇ ਕੋਲ ਸਰ ਸਾਈਨ ਵਗੈਰਾ ਕਰਾਈ ਉਹਨਾਂ ਨੇ ਤੁਹਾਡੇ ਕੋਲ?
ਹਾਂ, ਕਰਾਇਆ, ਸਾਈਨ ਕਰਾਇਆ ਜੀ।
ਤੁਸੀਂ ਕੀ ਆਪਣੇ ਉਹਦੇ ਵਿੱਚ ਕੀ ਕਹਿਣਾ ਚਾਹ ਰਹੇ ਹੋ ਤੁਸੀਂ?
ਸਾਡੇ ਸਾਹਿਬ ਦਾ ਚੀਜ਼ ਪਿਓਰ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਬਾਕੀ ਫਿਰ ਬਾਕੀ ਲੋਕ ਹੋਰ ਸੈਂਪਲ ਆਪ ਦੱਸਣਗੇ ਆਪਣੇ ਆਪ ਜੋ ਵੀ।
ਮਤਲਬ ਤੁਸੀਂ ਆਪਣੇ ਵੱਲੋਂ ਕੰਪਨੀ ਚੀਜ਼ ਵੇਚਦੇ ਹੋ।
ਹਾਂ, ਕੰਪਨੀ ਜੀ ਭੇਜੀ।
ਕੰਪਨੀ ਦਾ ਜਿਹੜਾ ਮਾਲ ਦਿੱਤਾ ਸੈਂਪਲ, ਉਹਦਾ ਬਿਲਕੁਲ ਹੈਗਾ ਆਪਣੇ ਕੋਲ?
ਹਾਂ, ਬਿਲਕੁਲ, ਬਿਲ ਨਾਲ देते हैं जी।
ਠੀਕ।